ਹਾਂਜੀ ਦੋਸਤੋ, ਕਹਿੰਦੇ ਹਨ ਇੱਕ ਚਰਵਾਹਾ ਜੇਠ ਦੇ ਮਹੀਨੇ ਦੇ ਵਿੱਚ ਜੰਗਲ ਦੇ ਵਿੱਚ ਭੇਡਾਂ ਤੇ ਬੱਕਰੀਆਂ ਚਾਰ ਰਿਹਾ ਸੀ। ਜਦੋਂ ਬੜੀ ਜ਼ਿਆਦਾ ਕੜਕਦੀ ਧੁੱਪ ਹੋਈ, ਥੱਕ ਚੁੱਕਿਆ ਸੀ ਤੇ ਇੱਕ ਜਾ ਕੇ ਸੰਘਣੇ ਤੇ ਘਣੇ ਦਰਖਤ ਦੇ ਥੱਲੇ ਬੈਠ ਗਿਆ। ਦਮ ਲਿਆ, ਪਾਣੀ ਪੀਤਾ ਤੇ ਡੂੰਘੀਆਂ ਸੋਚਾਂ ਦੇ ਵਿੱਚ ਗੜੂੰਦ ਹੋ ਗਿਆ। ਸੋਚੀਂ ਡੁੱਬੇ ਦੇ ਚਿਹਰੇ ਤੇ ਇੱਕ ਭਾਅ ਚਮਕਣ ਲੱਗੀ। ਉਸ ਦੇ ਬੁੱਲ੍ਹ ਫਰਕੇ ਤੇ ਕਹਿਣ ਲੱਗਾ, ਹੇ ਰੱਬਾ, ਜੇਕਰ ਤੂੰ ਮੈਨੂੰ ਕਿਤੇ ਮਿਲ ਪਵੇਂ ਤਾਂ ਮੈਂ ਤੈਨੂੰ ਆਪਣੀਆਂ ਬੱਕਰੀਆਂ ਦਾ ਦੁੱਧ ਪਿਲਾਵਾਂ ਤੇ ਦੁੱਧ ਪੀਂਦੇ ਪੀਂਦੇ ਮੈਂ ਤੇਰੇ ਕੱਪੜੇ ਧੋ ਦਿਆਂ ਤੇ ਕੱਪੜਿਆਂ ਦੇ ਵਿੱਚੋਂ ਸਾਰੀ ਮੈਲ ਕੱਢ ਦਿਆਂ ਤੇ ਤੈਨੂੰ ਵੀ ਮਲ ਮਲ ਕੇ ਨਹਾ ਦੇਵਾਂ ਤੇ ਤੇਰੇ ਪਿੰਡੇ ਤੋਂ ਰੱਬਾ ਸਾਰੀ ਮੈਲ ਉਤਾਰ ਦਿਆਂ। ਸੱਜਣੋ, ਇਤਫਾਕ ਨਾਲ ਮੁਸਲਮਾਨਾਂ ਦਾ ਧਾਰਮਿਕ ਗੁਰੂ ਹਜ਼ਰਤ ਮੂਸਾ ਉੱਥੋਂ ਦੀ ਲੰਘ ਰਹੇ ਸੀ। ਚਰਵਾਹੇ ਦੇ ਬੋਲ ਸੁਣੇ, ਕੰਨੀਂ ਪਏ ਹਜ਼ਰਤ ਮੂਸਾ ਜੀ ਦੇ। ਉਹਨਾਂ ਨੇ ਰੱਬ ਦਾ ਜਦੋਂ ਹਾਸੋ ਹੀਣਾ ਚਿੱਤਰ ਸੁਣਿਆ ਤੇ ਕ੍ਰੋਧ ਦੇ ਵਿੱਚ ਆ ਗਏ। ਚਰਵਾਹੇ ਨੂੰ ਮੋਢੇ ਤੋਂ ਫੜਿਆ, ਝੰਜੋੜ ਕੇ ਬੋਲੇ, ਓਏ ਮੂਰਖ, ਤੂੰ ਰੱਬ ਬਾਰੇ ਕਿਹੋ ਜਿਹੇ ਬਚਨ ਬੋਲੇ ਐ? ਤੂੰ ਰੱਬ ਨੂੰ ਦੁੱਧ ਪਿਲਾਏਂਗਾ? ਉਹ ਸਾਰੇ ਸੰਸਾਰ ਨੂੰ ਦੁੱਧ ਪਿਲਾਉਣ ਵਾਲਾ, ਦਾਤਾਂ ਦੇਣ ਵਾਲਾ, ਦੋ ਜਹਾਨ ਦਾ ਮਾਲਕ, ਉਹ ਤੇਰੀ ਬੱਕਰੀ ਦਾ ਦੁੱਧ ਪੀਵੇਗਾ? ਉਹ ਸਾਰੀ ਦੁਨੀਆ ਦੀ ਮੈਲ ਕੱਟਣ ਵਾਲਾ ਰੱਬ, ਤੂੰ ਉਸ ਦੀ ਮੈਲ ਲਾਹੇਂਗਾ? ਤੂੰ ਬੜੀ ਵੱਡੀ ਭੁੱਲ ਕੀਤੀ ਹੈ, ਗਲਤੀ ਕੀਤੀ ਹੈ, ਗੁਸਤਾਖੀ ਦੇ ਬਚਨ ਬੋਲੇ ਐ, ਬਹੁਤ ਮਾੜਾ ਕੀਤਾ। ਸੱਜਣੋ, ਕਹਿੰਦੇ ਹਨ ਉਸੇ ਵੇਲੇ ਹਜ਼ਰਤ ਮੂਸੇ ਨੂੰ ਆਕਾਸ਼ ਬਾਣੀ ਹੋਈ, ਆਵਾਜ਼ ਆਈ, ਓ ਮੂਸਿਆ, ਤੂੰ ਸੰਸਾਰ ਦੇ ਵਿੱਚ ਜੋੜਨ ਵਾਸਤੇ ਗਿਆ ਕਿ ਤੋੜਨ ਵਾਸਤੇ ਗਿਆ? ਤੂੰ ਅੱਜ ਮੇਰੇ ਇੱਕ ਭਗਤ ਦਾ ਦਿਲ ਤੋੜ ਦਿੱਤਾ।
ਜਿਹੜੇ ਚਰਵਾਹੇ ਦੀਆਂ ਅੱਖਾਂ ਚੋਂ ਹੰਝੂ ਟਪਕੇ ਐ, ਉਹ ਚਰਵਾਹੇ ਦੇ ਨਹੀਂ, ਉਹ ਮੇਰੇ ਹੰਝੂ ਨੇ। ਹਜ਼ਰਤ ਮੂਸਿਆ, ਤੂੰ ਉਹਦੇ ਬੋਲਾਂ ਦੇ ਵਿੱਚ ਉਲਝ ਕੇ ਰਹਿ ਗਿਆ, ਤੂੰ ਉਹਦੇ ਮੁਖ ਤੋਂ ਬੋਲੇ ਹੋਏ ਸ਼ਬਦਾਂ ਦੀ ਗਹਿਰਾਈ ਵਿੱਚ ਰਹਿ ਗਿਆ, ਤੂੰ ਗੁਸਤਾਖੀ ਕੀਤੀ ਹੈ, ਤੂੰ ਉਹਦੀ ਆਤਮਾ ਦੀ ਅਰਦਾਸ ਨੂੰ ਸਮਝ ਨਹੀਂ ਸਕਿਆ। ਦੋਸਤੋ, ਮੂਸੇ ਦੀਆਂ ਅੱਖਾਂ ਝੁਕ ਗਈਆਂ, ਸ਼ਰਮਸਾਰ ਹੋ ਗਿਆ। ਉਸ ਨੂੰ ਸਮਝ ਆ ਗਈ ਕਿ ਰੱਬ ਦਾ ਨੂਰ ਕੇਵਲ ਕੋਹੇ ਤੂਰ ਦੀਆਂ ਚੋਟੀਆਂ ਉੱਤੇ ਹੀ ਨਜ਼ਰ ਨਹੀਂ ਆਉਂਦਾ। ਭਾਵਨਾ ਨਾਲ ਕੀਤੀ ਅਰਦਾਸ ਦੇ ਬਲ ਨਾਲ ਮਨ ਦੀਆਂ ਡੂੰਘਾਣਾਂ ਚੋਂ ਵੀ ਅਕਾਲ ਪੁਰਖ ਪ੍ਰਗਟ ਹੋ ਜਾਂਦਾ ਹੈ। ਅਰਦਾਸ ਬੋਲਾਂ ਦੀ ਨਹੀਂ, ਆਤਮਾ ਦੀ ਹੁੰਦੀ ਹੈ। ਇਸ ਦੀ ਆਵਾਜ਼ ਮਨ ਦੀਆਂ ਗਹਿਰਾਈਆਂ 'ਚੋਂ ਉੱਠਦੀ ਹੈ, ਆਕਾਸ਼ ਤੱਕ ਪਹੁੰਚਦੀ ਹੈ। ਜਿਹੜੀ ਪੁਕਾਰ ਕੇਵਲ ਕੰਠ ਵਿੱਚੋਂ ਉੱਠੇ ਮੂਸਿਆ, ਉਹ ਸੱਤ ਤੱਕ ਰਹਿ ਜਾਂਦੀ ਹੈ, ਉਹ ਪ੍ਰਮਾਤਮਾ ਤੱਕ ਨਹੀਂ ਪਹੁੰਚਦੀ। ਅਰਦਾਸ ਸ਼ਬਦਾਂ ਦਾ ਚਮਤਕਾਰ ਨਹੀਂ, ਅਰਦਾਸ ਤਾਂ ਇੱਕ ਰੂਹ ਦਾ ਗੀਤ ਹੈ, ਰੂਹ ਤੋਂ ਗਾਇਆ ਹੋਇਆ ਗੀਤ ਹੈ ਜੋ ਸ਼ਬਦਾਂ ਦੀ ਮੁਹਤਾਜੀ ਤੋਂ ਮੁਕਤ ਹੈ। ਇਹ ਤਾਂ ਧੁਰ ਅੰਦਰੋਂ ਉੱਠੀ ਹੋਈ ਦੁਹਾਈ ਹੈ ਜੋ ਪ੍ਰਮਾਤਮਾ ਨੂੰ ਧੂ ਪਾਉਂਦੀ ਹੈ। ਇਹ ਕਾਇਆ ਦੀ ਡੰਡੌਤ ਨਹੀਂ, ਇਹ ਤਾਂ ਆਤਮਾ ਦਾ ਸਿਜਦਾ ਹੈ। ਜੁੜੇ ਹੱਥ ਤੇ ਝੁਕਿਆ ਹੋਇਆ ਸੀਸ ਅੰਦਰਲੇ ਸਮਰਪਣ ਦੇ ਬਾਹਰੀ ਚਿੰਨ੍ਹ ਹਨ। ਸੱਜਣੋ, ਅਰਦਾਸ ਤੇ ਅੰਦਰੋਂ ਹੁੰਦੀ ਹੈ, ਅਰਦਾਸ ਤੇ ਆਤਮਾ ਤੋਂ ਹੁੰਦੀ ਹੈ। ਜਦੋਂ ਵੀ ਕਰੀਏ, ਆਤਮਾ ਤੋਂ ਕਰੀਏ, ਕਦੇ ਕਿਸੇ ਦਾ ਉੱਪਰੋਂ ਪਹਿਰਾਵਾ ਨਾ ਦੇਖੀਏ। ਅੰਦਰੋਂ ਜੁੜਿਆ ਹੁੰਦਾ ਹੈ ਤੇ ਅੰਦਰੋਂ ਅਰਦਾਸ ਹੁੰਦੀ ਹੈ। ਤੇ ਮੂਸੇ ਨੇ ਨਮਸਕਾਰ ਕੀਤੀ ਤੇ ਆਪਣੀ ਭੁੱਲ ਬਖਸ਼ਾਈ। ਸੱਜਣੋ, ਇਸ ਤਰ੍ਹਾਂ ਹੁੰਦੀ ਹੈ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।